ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਕਹਾਣੀ ਵਿੱਚ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਕਹਾਣੀ ਪਸੰਦ ਆਵੇ ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਕਹਾਣੀ। ਮਾਂ, ਮੇਰੀ ਛੋਟੀ ਨਨਾਣ ਦਾ ਵਿਆਹ ਆ ਤੇ ਮੈਨੂੰ ਤੁਹਾਡਾ ਉਹ ਨੌ ਲੱਖਾ ਹਾਰ ਚਾਹੀਦਾ ਆ, ਉਹ ਮੈਂ ਵਿਆਹ ਤੇ ਪਾਉਣਾ ਆ। ਮੇਰੀ ਸੱਸ ਤਾਂ ਮੈਨੂੰ ਆਪਣੇ ਗਹਿਣੇ ਪਾਉਣ ਨਹੀਂ ਦਊਗੀ, ਇਸ ਲਈ ਸੋਚਿਆ ਤੁਹਾਡੇ ਕੋਲੋਂ ਹੀ ਲੈ ਲਵਾਂ। ਮੈਂ ਪਰਸੋਂ ਤੁਹਾਡੇ ਕੋਲ ਆਉਂਗੀ, ਫਿਰ ਅੱਗੇ ਐਤਵਾਰ ਆ, ਤੁਸੀਂ ਕੱਲ੍ਹ ਹੀ ਬੈਂਕ ਤੋਂ ਸਾਰੇ ਗਹਿਣੇ ਕਢਵਾ ਲਿਓ ਤੇ ਲੈ ਆਇਓ। ਦੀਪਾ ਆਪਣੀ ਮਾਂ ਨੂੰ ਕਹਿ ਰਹੀ ਸੀ ਤੇ ਉਹ ਫੋਨ ਕੱਟਣ ਹੀ ਵਾਲੀ ਸੀ ਕਿ ਮਾਂ ਨੇ ਕਿਹਾ ਕਿ ਉਹ ਗਹਿਣੇ ਤਾਂ ਮੈਂ ਤੇਰੀ ਭਾਬੀ ਨੂੰ ਦੇ ਦਿੱਤੇ ਸੀ, ਉਹ ਪੇਕੇ ਗਈ ਆ, ਲੋਕਰ ਦੀ ਚਾਬੀ ਹੁਣ ਉਹਦੇ ਕੋਲ ਹੀ ਆ, ਇਸ ਲਈ ਉਹਦੇ ਆਉਣ ਤੋਂ ਬਾਅਦ ਹੀ ਮਿਲਣਗੇ। ਤੂੰ ਵਿਆਹ ਦਾ ਕਾਰਡ ਤਾਂ ਦੇ ਜਾ, ਅਸੀਂ ਸਾਰੇ ਜਦੋਂ ਵਿਆਹ ਤੇ ਆਵਾਂਗੇ ਤਾਂ ਉਹ ਹਾਰ ਵੀ ਲੈ ਆਵਾਂਗੇ। ਦੀਪਾ ਇਹ ਸੁਣ ਕੇ ਚੁੱਪ ਹੋ ਗਈ ਤੇ ਉਹਨੇ ਫੋਨ ਕੱਟ ਦਿੱਤਾ, ਪਰ ਉਹਦੇ ਮਨ ਵਿੱਚ ਤੂਫਾਨ ਜਿਹਾ ਮੱਚਿਆ ਹੋਇਆ ਸੀ। ਆਖਿਰ ਭਾਬੀ ਨੂੰ ਸਾਰੇ ਗਹਿਣੇ ਦੇਣ ਦੀ ਕੀ ਲੋੜ ਸੀ? ਪਾਪਾ ਵੀ ਕੁਝ ਨਾ ਬੋਲੇ ਹੋਣਗੇ। ਮੇਰੀ ਮਾਂ ਤਾਂ ਬੜੀ ਸਿੱਧੀ ਆ, ਅੱਜ ਕੱਲ੍ਹ ਦੀਆਂ ਬਹੂਆਂ ਤੇਜ਼ ਕਿੰਨੀਆਂ ਹੁੰਦੀਆਂ ਆ, ਮਾਂ ਨੂੰ ਤਾਂ ਕੁਝ ਪਤਾ ਹੀ ਨਹੀਂ। ਅਗਲੇ ਦਿਨ ਦੀਪਾ ਆਪਣੇ ਪਤੀ ਦੇ ਨਾਲ ਪੇਕੇ ਪਹੁੰਚੀ। ਰੋਟੀ ਪਾਣੀ ਖਾਣ ਤੋਂ ਬਾਅਦ ਉਹਦਾ ਪਤੀ ਹਰਸ਼ ਬਾਹਰ ਪਾਪਾ ਤੇ ਭਰਾ ਦੇ ਨਾਲ ਬਹਿ ਕੇ ਗੱਲਾਂ ਕਰ ਰਿਹਾ ਸੀ। ਦੀਪਾ ਕਮਰੇ ਦੇ ਅੰਦਰ ਆਈ ਤੇ ਦਰਵਾਜ਼ਾ ਬੰਦ ਕਰ ਲਿਆ ਤੇ ਬੋਲੀ, ਮਾਂ, ਤੁਸੀਂ ਆਪਣੇ ਗਹਿਣੇ ਭਾਬੀ ਨੂੰ ਫੜਾ ਕੇ ਬਹੁਤ ਵੱਡੀ ਗਲਤੀ ਕੀਤੀ ਆ। ਕੀ ਲੋੜ ਸੀ ਤੁਹਾਨੂੰ ਗਹਿਣੇ ਦੇਣ ਦੀ? ਹੁਣ ਜਦੋਂ ਵੀ ਤੁਹਾਨੂੰ ਜਾਂ ਮੈਨੂੰ ਗਹਿਣੇ ਚਾਹੀਦੇ ਹੋਣਗੇ ਤਾਂ ਸਾਨੂੰ ਭਾਬੀ ਕੋਲੋਂ ਹੀ ਮੰਗਣੇ ਪੈਣਗੇ, ਉਹਨਾਂ ਅੱਗੇ ਤਰਲੇ ਕਰਨੇ ਪੈਣਗੇ। ਪਤਾ ਨਹੀਂ ਉਹ ਗਹਿਣੇ ਦਊਗੀ ਵੀ ਜਾਂ ਨਹੀਂ, ਜਾਂ ਫਿਰ ਕੋਈ ਬਹਾਨਾ ਬਣਾ ਦਊਗੀ। ਵੇਖਿਓ, ਉਹ ਮੈਨੂੰ ਤਾਂ ਕਦੀ ਨਹੀਂ ਦਊਗੀ। ਤੁਸੀਂ ਬਹੁਤ ਵੱਡੀ ਗਲਤੀ ਕਰ ਦਿੱਤੀ ਆ। ਮੈਂ ਕੋਈ ਗਲਤੀ ਨਹੀਂ ਕੀਤੀ। ਹੁਣ ਦੋ ਦੋ ਲੋਕਰਾਂ ਦਾ ਕਿਰਾਇਆ ਕਿਉਂ ਭਰੀਏ? ਤੇਰੀ ਭਾਬੀ ਨੇ ਆਪਣੇ ਗਹਿਣੇ ਰੱਖਣੇ ਸੀ ਤਾਂ ਮੈਂ ਆਪਣੇ ਲੋਕਰ ਵਿੱਚ ਰਖਵਾ ਲਏ ਤੇ ਉਹਦੇ ਵਿੱਚ ਉਹਦਾ ਵੀ ਨਾਮ ਲਿਖਵਾ ਦਿੱਤਾ। ਹੁਣ ਉਹ ਤਾਂ ਸਕੂਟੀ ਤੇ ਕਾਰ ਚਲਾਉਣਾ ਜਾਣਦੀ ਆ, ਛੇਤੀ ਜਾ ਕੇ ਲੋਕਰ ਆਪਰੇਟ ਕਰ ਲੈਂਦੀ ਆ। ਮੈਂ ਬੈਂਕ ਜਾਣਾ ਹੁੰਦਾ ਆ ਤਾਂ ਤੇਰੇ ਪਾਪਾ ਜਾਂ ਭਰਾ ਨੂੰ ਕਹਿਣਾ ਪੈਂਦਾ ਆ।
ਇਹਨਾਂ ਦੇ ਕੋਲ ਟਾਈਮ ਹੀ ਨਹੀਂ ਹੁੰਦਾ। ਕਦੀ ਕੁਝ ਲਿਆਉਣਾ ਹੋਵੇ ਤਾਂ ਕੋਮਲ ਨੂੰ ਹੀ ਕਹੋ। ਇਹਦੇ ਤੋਂ ਚੰਗਾ ਤਾਂ ਇਹੋ ਆ ਕਿ ਮੈਂ ਕੋਮਲ ਨੂੰ ਹੀ ਲੋਕਰ ਦੀ ਚਾਬੀ ਦੇ ਦਿੱਤੀ ਆ, ਤਾਂ ਕਿ ਉਹ ਚੰਗੀ ਤਰ੍ਹਾਂ ਸਾਰਾ ਕੁਝ ਸੰਭਾਲ ਲਵੇ। ਫਿਰ ਅੱਗੇ ਪਿੱਛੇ ਸਾਰਾ ਕੁਝ ਕੋਮਲ ਦਾ ਹੀ ਤਾਂ ਹੈ। ਇੱਕ ਹੀ ਬਹੂ ਆ ਸਾਡੀ। ਆਖਿਰ ਮੈਂ ਉਹਦੇ ਤੇ ਵਿਸ਼ਵਾਸ ਨਹੀਂ ਕਰੂੰਗੀ ਤਾਂ ਹੋਰ ਕਿਹਦੇ ਤੇ ਕਰੂੰਗੀ? ਮੈਂ ਕੋਮਲ ਤੇ ਤੇਰੇ ਵਿੱਚ ਕਦੀ ਕੋਈ ਫਰਕ ਨਹੀਂ ਸਮਝਿਆ, ਇਸ ਲਈ ਹੁਣ ਉਹ ਗਹਿਣਿਆਂ ਦੀ ਦੇਖ ਰੇਖ ਕਰੂਗੀ। ਕੀ ਮਾਂ, ਤੁਸੀਂ ਇਹ ਸਭ ਕੀ ਕਹਿ ਰਹੇ ਹੋ? ਲੋਕ ਤਾਂ ਬਹੂ ਕੋਲੋਂ ਉਹਦੇ ਗਹਿਣੇ ਵੀ ਲੈ ਲੈਂਦੇ ਆ ਤੇ ਤੁਸੀਂ ਤਾਂ ਇੱਥੇ ਉਲਟੀ ਗੰਗਾ ਵਹਾ ਦਿੱਤੀ ਆ। ਆਪਣੀ ਬਹੂ ਨੂੰ ਆਪਣੇ ਗਹਿਣੇ ਵੀ ਦੇ ਦਿੱਤੇ ਆ ਤੇ ਉਹਦੇ ਪੇਕਿਆਂ ਦੇ ਗਹਿਣੇ ਵੀ ਉਹਨੂੰ ਵਾਪਸ ਦੇ ਦਿੱਤੇ ਆ। ਇਹ ਤਾਂ ਸਹੀ ਨਹੀਂ ਆ ਨਾ। ਬਹੂ ਦੇ ਗਹਿਣੇ ਤਾਂ ਤੁਹਾਨੂੰ ਆਪਣੇ ਕੋਲ ਰੱਖਣੇ ਚਾਹੀਦੇ ਸੀ, ਤਾਂ ਕਿ ਉਹ ਵਾਰ-ਵਾਰ ਤੁਹਾਡੇ ਕੋਲੋਂ ਮੰਗ ਕੇ ਪਾਉਂਦੀ ਤੇ ਤੁਹਾਡਾ ਇੱਜ਼ਤ ਮਾਣ ਬਣਿਆ ਰਹਿੰਦਾ। ਬਹੂ ਨੂੰ ਸਾਰਾ ਕੁਝ ਫੜਾ ਦੇਣ ਨਾਲ ਉਹ ਸੱਸ ਦੀ ਜਰਾ ਵੀ ਕਦਰ ਨਹੀਂ ਕਰਦੀਆਂ। ਅੱਜ ਕੱਲ੍ਹ ਦੀਆਂ ਬਹੂਆਂ ਨੂੰ ਖੁੱਲ੍ਹੀ ਛੂਟ ਦੇਣ ਦਾ ਮਤਲਬ ਇਹ ਆ ਕਿ ਆਪਣੇ ਪੈਰਾਂ ਤੇ ਕੁਲਹਾੜੀ ਮਾਰਨਾ। ਹੁਣ ਮੇਰੀ ਸੱਸ ਨੂੰ ਹੀ ਵੇਖ ਲਓ, ਮੈਨੂੰ ਜਿਹੜੇ ਗਹਿਣੇ ਦਿੱਤੇ ਗਏ ਸੀ ਉਹ ਵੀ ਰੱਖ ਲਏ ਤੇ ਤੁਸੀਂ ਜਿਹੜੇ ਗਹਿਣੇ ਮੈਨੂੰ ਦਿੱਤੇ ਸੀ ਉਹ ਵੀ ਉਹ ਨਹੀਂ ਦਿੰਦੀ। ਮੈਂ ਤੇ ਮੇਰੀ ਜਠਾਣੀ ਤਾਂ ਉਹਨਾਂ ਕੋਲੋਂ ਬਹੁਤ ਡਰਦੀਆਂ ਆ। ਮਜਾਲ ਆ ਕਿ ਉਹ ਗਹਿਣੇ ਸਾਨੂੰ ਪਾਉਣ ਲਈ ਦੇ ਦੇਵੇ। ਉਹ ਸਾਨੂੰ ਕਦੀ ਗਹਿਣੇ ਨਹੀਂ ਦਿੰਦੀ, ਆਪਣੇ ਕੋਲ ਹੀ ਰੱਖਦੀ ਆ। ਅੱਛਾ, ਉਹਨਾਂ ਗਹਿਣਿਆਂ ਨੂੰ ਆਪਣੇ ਕੋਲ ਰੱਖਣ ਦਾ ਕੀ ਮਤਲਬ ਆ? ਘਰ ਦੀਆਂ ਬਹੂਆਂ ਘਰ ਦੇ ਵਿਆਹ ਵਿੱਚ ਹੀ ਗਹਿਣੇ ਨਾ ਪਾਉਣ, ਇਹ ਤਾਂ ਬਹੁਤ ਗਲਤ ਗੱਲ ਆ। ਤੁਸੀਂ ਦੋਵੇਂ ਬਹੂਆਂ ਆਪਣੀ ਸੱਸ ਦਾ ਮਾਣ ਨਹੀਂ ਕਰਦੀਆਂ, ਬਲਕਿ ਉਹਦੇ ਕੋਲੋਂ ਡਰਦੀਆਂ ਹੋ। ਮੈਂ ਤੇਰੀ ਮਾਂ ਆ ਤਾਂ ਤੈਨੂੰ ਤਾਂ ਮੇਰੀ ਕਹੀ ਗਈ ਗੱਲ ਬੁਰੀ ਨਹੀਂ ਲੱਗਣੀ ਚਾਹੀਦੀ। ਕੱਲ੍ਹ ਨੂੰ ਇਹ ਗੱਲ ਤੇਰੀ ਭਾਬੀ ਕਹੂਗੀ ਤਾਂ ਤੈਨੂੰ ਬੁਰਾ ਲੱਗੂਗਾ। ਦੀਪਾ ਹੈਰਾਨੀ ਨਾਲ ਬੋਲੀ, ਮਾਂ ਕਿਹੜੀ ਗੱਲ? ਤੁਸੀਂ ਕਿਹੜੀ ਗੱਲ ਦਾ ਕਹਿ ਰਹੇ ਹੋ? ਉਹ ਗੱਲ ਜਿਹੜੀ ਮੈਨੂੰ ਕਹਿਣੀ ਚਾਹੀਦੀ ਆ। ਤੇਰੀ ਸੱਸ ਨੇ ਤੈਨੂੰ ਵਿਆਹ ਵਿੱਚ ਇੰਨੇ ਗਹਿਣੇ ਪਾਏ ਸੀ, ਮੈਂ ਤੈਨੂੰ ਇੰਨੇ ਸਾਰੇ ਗਹਿਣੇ ਦਿੱਤੇ, ਉਹ ਸਾਰੇ ਗਹਿਣੇ ਤੇਰੀ ਸੱਸ ਨੇ ਆਪਣੇ ਕੋਲ ਰੱਖ ਲਏ ਆ ਤੇ ਵਿਆਹ ਵਿੱਚ ਪਾਉਣ ਲਈ ਤੈਨੂੰ ਆਪਣੇ ਪੇਕਿਆਂ ਤੋਂ ਗਹਿਣੇ ਮੰਗਣੇ ਪੈ ਰਹੇ ਆ। ਇਹ ਕਿੰਨੀ ਸ਼ਰਮ ਦੀ ਗੱਲ ਆ। ਇਹਨੂੰ ਤੂੰ ਚੰਗਾ ਕਹਿੰਨੀ ਆ? ਘਰ ਦੀ ਬਹੂ ਤਾਂ ਸੱਜੀ ਸਵਰੀ ਹੀ ਚੰਗੀ ਲੱਗਦੀ ਆ ਨਾ। ਕਿਸੇ ਵੀ ਘਰ ਦੀ ਬਹੂ ਨੂੰ ਵੇਖ ਲੈ, ਉਹਦੇ ਲਾਉਣ ਪਾਉਣ ਤੇ ਗਹਿਣਿਆਂ ਨਾਲ ਉਹਦੇ ਸਹੁਰਿਆਂ ਦੀ ਆਰਥਿਕ ਸਥਿਤੀ ਦਾ ਪਤਾ ਲੱਗ ਜਾਂਦਾ ਆ।
ਗਹਿਣਿਆਂ ਤੇ ਤਾਂ ਹਰ ਬਹੂ ਦਾ ਹੱਕ ਹੁੰਦਾ ਆ। ਇਹ ਸਭ ਸੁਣ ਕੇ ਦੀਪਾ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਤੇ ਉਹ ਰੋਣ ਲੱਗੀ। ਮਾਂ ਨੇ ਉਹਨੂੰ ਚੁੱਪ ਕਰਾਇਆ ਤੇ ਬੋਲੀ, ਇਹ ਗੱਲ ਜੇ ਤੇਰੀ ਭਾਬੀ ਦੇ ਦਿਮਾਗ ਵਿੱਚ ਆ ਗਈ ਤੇ ਉਹਨੇ ਤੈਨੂੰ ਕਹਿ ਦਿੱਤਾ ਹੁੰਦਾ ਤਾਂ ਤੂੰ ਗੱਲ ਦਾ ਬਤੰਗੜ ਬਣਾ ਦਿੰਦੀ। ਤੇਰੀ ਭਾਬੀ ਤੈਨੂੰ ਬੁਰੀ ਲੱਗਣ ਲੱਗਦੀ। ਮੈਂ ਮਾਂ ਆ, ਤੈਨੂੰ ਕਹਿ ਵੀ ਸਕਦੀ ਆ ਤੇ ਸਮਝਾ ਵੀ ਸਕਦੀ ਆ। ਜਾ ਕੇ ਆਪਣੀ ਸੱਸ ਨੂੰ ਸਮਝਾ ਕਿ ਘਰ ਦੀਆਂ ਬਹੂਆਂ ਘਰ ਦੇ ਵਿਆਹ ਵਿੱਚ ਆਪਣੇ ਗਹਿਣੇ ਪਾਉਣਗੀਆਂ, ਕਿਸੇ ਕੋਲੋਂ ਗਹਿਣੇ ਮੰਗ ਕੇ ਨਹੀਂ। ਸੱਸ ਦੀ ਇੱਜ਼ਤ ਕਰਨਾ ਅਲੱਗ ਗੱਲ ਆ, ਪਰ ਆਪਣੇ ਹੱਕ ਲਈ ਲੜਨਾ ਵੀ ਗਲਤ ਨਹੀਂ ਆ। ਫਿਰ ਕਿਤੇ ਐਵੇਂ ਨਾ ਹੋਵੇ ਕਿ ਤੇਰੀ ਸੱਸ ਤੁਹਾਡੇ ਦੋਵਾਂ ਦੇ ਗਹਿਣੇ ਹੀ ਆਪਣੀ ਕੁੜੀ ਨੂੰ ਵਿਆਹ ਤੇ ਦੇ ਦੇਵੇ ਤੇ ਤੁਹਾਨੂੰ ਦੋਵਾਂ ਬਹੂਆਂ ਨੂੰ ਪਤਾ ਵੀ ਨਾ ਲੱਗੇ। ਆਪਣੀ ਮਾਂ ਦੀ ਗੱਲ ਸੁਣ ਕੇ ਦੀਪਾ ਦਾ ਦਿਮਾਗ ਦੌੜਨ ਲੱਗਾ। ਪੂਰੇ ਵਿਆਹ ਦੀ ਸ਼ਾਪਿੰਗ ਹੋ ਗਈ, ਪਰ ਸੱਸ ਨੇ ਇੱਕ ਗਹਿਣਾ ਵੀ ਨਾ ਖਰੀਦਿਆ। ਅਗਲੇ ਦਿਨ ਹੀ ਉਹ ਵਾਪਸ ਆਪਣੇ ਪਤੀ ਹਰਸ਼ ਦੇ ਨਾਲ ਸਹੁਰੇ ਵਾਪਸ ਆ ਗਈ। ਰਾਤ ਨੂੰ ਸੌਣ ਦੇ ਟਾਈਮ ਉਹਨੇ ਹਰਸ਼ ਨਾਲ ਗੱਲ ਕੀਤੀ, ਪਰ ਹਰਸ਼ ਨੇ ਇਸ ਬਾਰੇ ਚੁੱਪ ਰਹਿਣ ਨੂੰ ਕਿਹਾ। ਹਰਸ਼ ਦਾ ਕਹਿਣਾ ਸੀ ਕਿ ਮਾਂ ਜੋ ਵੀ ਕਰਦੀ ਆ, ਘਰ ਦੇ ਭਲੇ ਲਈ ਹੀ ਕਰਦੀ ਆ। ਦੀਪਾ ਦੀਆਂ ਅੱਖਾਂ ਵਿੱਚੋਂ ਨੀਂਦ ਉੱਡ ਚੁੱਕੀ ਸੀ। ਹਜੇ ਉਹਦੇ ਵਿਆਹ ਨੂੰ ਇੱਕ ਹੀ ਸਾਲ ਹੋਇਆ ਸੀ। ਮਾਂ ਨੇ ਕਿੰਨੀ ਧੂਮ-ਧਾਮ ਨਾਲ ਉਹਦਾ ਵਿਆਹ ਕੀਤਾ ਸੀ। ਉਹ ਕਿੰਨੀ ਖੁਸ਼ ਸੀ ਕਿ ਉਹਨੂੰ ਹਰਸ਼ ਵਰਗਾ ਪਤੀ ਮਿਲਿਆ ਸੀ। ਸਹੁਰੇ ਘਰ ਉਹਦੀ ਵੱਡੀ ਜਠਾਣੀ ਵੀ ਸੀ। ਵਿਆਹ ਵਿੱਚ ਮਾਂ ਨੇ ਬਹੁਤ ਸਾਰੇ ਉਹਦੀ ਪਸੰਦ ਦੇ ਗਹਿਣੇ ਉਹਨੂੰ ਦਿੱਤੇ ਸੀ ਤੇ ਸਹੁਰਿਆਂ ਨੇ ਵੀ ਇੱਕ ਤੋਂ ਇੱਕ ਵੱਧ ਕੇ ਗਹਿਣੇ ਦਿੱਤੇ ਸੀ। ਚਾਰ ਦਿਨ ਬਾਅਦ ਹੀ ਸਾਰੇ ਮਹਿਮਾਨਾਂ ਦੇ ਜਾਣ ਤੋਂ ਬਾਅਦ ਉਹਦੇ ਕੋਲੋਂ ਸਾਰੇ ਗਹਿਣੇ ਵਾਪਸ ਲੈ ਲਏ ਗਏ। ਪਰ ਜਦੋਂ ਉਹਦੇ ਕੋਲੋਂ ਪੇਕਿਆਂ ਦੇ ਗਹਿਣੇ ਵੀ ਵਾਪਸ ਲੈ ਲਏ ਤਾਂ ਉਹਨੂੰ ਬਹੁਤ ਦੁੱਖ ਲੱਗਾ। ਅੱਜ ਕੱਲ੍ਹ ਇੰਨੇ ਗਹਿਣੇ ਘਰ ਰੱਖਣ ਦਾ ਜ਼ਮਾਨਾ ਨਹੀਂ ਆ ਬਹੂ, ਚੋਰਾਂ ਦਾ ਕੋਈ ਪਤਾ ਨਹੀਂ। ਸਾਰਿਆਂ ਨੂੰ ਪਤਾ ਆ ਕਿ ਇਸ ਘਰ 'ਚ ਵਿਆਹ ਹੋਇਆ ਆ, ਤਾਂ ਚੋਰ ਕਦੀ ਵੀ ਆ ਕੇ ਚੋਰੀ ਕਰ ਸਕਦੇ ਆ। ਦੀਪਾ ਵੀ ਗਹਿਣਿਆਂ ਦੀ ਚੋਰੀ ਤੋਂ ਡਰ ਗਈ ਸੀ, ਇਸ ਲਈ ਆਪਣੇ ਸਾਰੇ ਗਹਿਣੇ ਸੱਸ ਨੂੰ ਸੌਂਪ ਦਿੱਤੇ। ਇੱਕ ਦਿਨ ਉਹ ਜਠਾਣੀ ਦੇ ਵਿਆਹ ਦੀ ਐਲਬਮ ਵੇਖ ਰਹੀ ਸੀ। ਉਹ ਕੁਝ ਫੋਟੋਆਂ ਵੇਖ ਕੇ ਚੌਂਕ ਗਈ ਤੇ ਹੱਸਦੇ ਹੋਏ ਬੋਲੀ, ਅੱਛਾ, ਤਾਂ ਸਾਨੂੰ ਦੋਵਾਂ ਨੂੰ ਇੱਕੋ ਡਿਜ਼ਾਈਨ ਦੇ ਗਹਿਣੇ ਪਾਏ ਆ। ਦੀਦੀ, ਕੀ ਸਾਡੇ ਦੋਵਾਂ ਲਈ ਇਕੱਠੇ ਹੀ ਗਹਿਣੇ ਬਣਵਾ ਕੇ ਰੱਖ ਦਿੱਤੇ ਸੀ ਇਹਨਾਂ ਨੇ?
ਨਹੀਂ ਛੋਟੀ, ਮੈਨੂੰ ਜਿਹੜੇ ਗਹਿਣੇ ਪਾਏ ਸੀ ਨਾ, ਉਹ ਗਹਿਣੇ ਤੈਨੂੰ ਵੀ ਦੇ ਦਿੱਤੇ ਆ ਇਹਨਾਂ ਨੇ, ਤੇ ਹੁਣ ਕੁੜੀ ਦਾ ਵਿਆਹ ਆ ਤੇ ਉਹਦੇ ਵਿਆਹ ਵਿੱਚ ਵੀ ਉਹ ਗਹਿਣੇ ਮਾਂ ਜੀ ਉਹਨੂੰ ਦੇ ਦਊਗੀ। ਉਹਨਾਂ ਨੇ ਬਣਵਾਏ ਹੀ ਉਸ ਹਿਸਾਬ ਨਾਲ ਸੀ ਕਿ ਬਹੂਆਂ ਨੂੰ ਵੀ ਦੇ ਦਊਂਗੀ ਤੇ ਕੁੜੀ ਦੇ ਵਿਆਹ ਵਿੱਚ ਵੀ ਦੇ ਦਊਂਗੀ। ਸਾਡੀ ਸੱਸ ਬੜੀ ਪਹੁੰਚੀ ਹੋਈ ਚੀਜ਼ ਆ, ਜਠਾਣੀ ਨੇ ਦੀਪਾ ਨੂੰ ਕਿਹਾ। ਦੀਪਾ ਇਹ ਸਾਰਾ ਕੁਝ ਸੁਣ ਕੇ ਦੰਗ ਰਹਿ ਗਈ। ਉਹਦੇ ਮਨ ਵਿੱਚ ਆਪਣੇ ਸਹੁਰੇ ਪਰਿਵਾਰ ਲਈ ਕਿੰਨੀ ਇੱਜ਼ਤ ਤੇ ਮਾਣ ਸੀ। ਉਹਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਕੋਈ ਪਤਾ ਹੀ ਨਹੀਂ ਸੀ। ਆਖਿਰ ਸਹੁਰਿਆਂ ਦੇ ਗਹਿਣਿਆਂ ਤੇ ਉਹਦਾ ਕੋਈ ਹੱਕ ਨਹੀਂ, ਪਰ ਪੇਕਿਆਂ ਦੇ ਗਹਿਣੇ ਤਾਂ ਉਹਦੇ ਆਪਣੇ ਆ। ਉਹ ਆਪਣੇ ਗਹਿਣੇ ਤਾਂ ਨਹੀਂ ਦੇਣ ਦਊਂਗੀ, ਮੈਂ ਆਪਣੇ ਪੇਕਿਆਂ ਦੇ ਗਹਿਣੇ ਲੈ ਕੇ ਰਹੂੰਗੀ। ਅਗਲੇ ਦਿਨ ਦੀਪਾ ਆਪਣੀ ਸੱਸ ਨੂੰ ਬੋਲੀ, ਮੰਮੀ ਜੀ, ਮੈਨੂੰ ਵਿਆਹ ਵਿੱਚ ਪਾਉਣ ਲਈ ਗਹਿਣੇ ਚਾਹੀਦੇ ਆ, ਤੁਸੀਂ ਲੋਕਰ ਤੋਂ ਕਢਵਾ ਕੇ ਲੈ ਆਓ। ਪਰ ਬਹੂ, ਵਿਆਹ 'ਚ ਅਸਲੀ ਗਹਿਣੇ ਪਾਉਣ ਦਾ ਜ਼ਮਾਨਾ ਨਹੀਂ ਆ। ਤੂੰ ਵੀ ਆਪਣੇ ਸੂਟ ਨਾਲ ਮੈਚਿੰਗ ਕਰਕੇ ਖਰੀਦ ਲੈ ਨਕਲੀ ਗਹਿਣੇ, ਅੱਜ ਕੱਲ੍ਹ ਬਹੁਤ ਮਿਲਦੇ ਆ, ਉਹਦੀ ਸੱਸ ਨੇ ਮਨਾ ਕਰਦੇ ਹੋਏ ਕਿਹਾ। ਮੰਮੀ ਜੀ, ਮੈਂ ਨਕਲੀ ਗਹਿਣੇ ਖਰੀਦ ਕੇ ਕੀ ਕਰੂੰਗੀ? ਮੇਰੀ ਮਾਂ ਨੇ ਜਿਹੜੇ ਗਹਿਣੇ ਦਿੱਤੇ ਆ, ਉਹਨਾਂ ਵਿੱਚ ਕੁਝ ਨਕਲੀ ਹੀ ਤਾਂ ਹੈ, ਜਿਨ੍ਹਾਂ ਤੇ ਸੋਨੇ ਦੀ ਪਰਤ ਚੜਾਈ ਗਈ ਆ। ਹੁਣ ਵਿਆਹ ਵਿੱਚ ਇਕੱਠਾ ਇੰਨਾ ਖਰਚਾ ਹੋ ਗਿਆ ਸੀ ਤਾਂ ਗਹਿਣੇ ਖਰੀਦਣ ਲਈ ਪੈਸੇ ਘੱਟ ਗਏ ਸੀ। ਇਹ ਸੁਣਦਿਆਂ ਹੀ ਦੀਪਾ ਦੀ ਸੱਸ ਭੜਕ ਗਈ। ਮੈਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਇਹੋ ਜਿਹੇ ਭੁੱਖੇ ਘਰ 'ਚ ਮੁੰਡੇ ਦਾ ਵਿਆਹ ਨਾ ਕਰੋ। ਕਹਿਣ ਨੂੰ ਇਕਲੌਤੀ ਧੀ ਆ, ਪਰ ਗਹਿਣੇ ਨਕਲੀ ਦੇ ਦਿੱਤੇ ਤੇ ਮੈਂ ਉਹ ਗਹਿਣੇ ਆਪਣੀ ਕੁੜੀ ਨੂੰ ਦਾਜ 'ਚ ਦੇਣ ਦਾ ਸੋਚ ਰਹੀ ਸੀ। ਉਹ ਤੁਰੰਤ ਕਮਰੇ 'ਚ ਗਈ ਤੇ ਦੀਪਾ ਦੇ ਸਾਰੇ ਗਹਿਣੇ ਲਿਆ ਕੇ ਸਾਹਮਣੇ ਰੱਖ ਦਿੱਤੇ। ਹੁਣ ਦੱਸ ਇਹਨਾਂ ਵਿੱਚੋਂ ਕਿਹੜੇ ਅਸਲੀ ਆ ਤੇ ਕਿਹੜੇ ਨਕਲੀ ਆ? ਮੇਰੇ ਕੋਲ ਇੰਨਾ ਸਮਾਂ ਨਹੀਂ ਆ ਕਿ ਹੁਣ ਮੈਂ ਸੁਨਿਆਰੇ ਕੋਲ ਜਾ ਕੇ ਚੈੱਕ ਕਰਵਾਵਾਂ। ਦੀਪਾ ਨੇ ਸਾਰੇ ਗਹਿਣੇ ਚੰਗੀ ਤਰ੍ਹਾਂ ਵੇਖ ਲਏ। ਇੱਕ ਇੱਕ ਗਹਿਣਾ ਉਹਨੇ ਆਪਣੀ ਪਸੰਦ ਦਾ ਬਣਵਾਇਆ ਸੀ। ਉਹਨੇ ਗਹਿਣਿਆਂ ਦਾ ਡੱਬਾ ਫੜਿਆ ਤੇ ਆਪਣੀ ਸੱਸ ਨੂੰ ਬੋਲੀ, ਮੰਮੀ ਜੀ, ਤੁਸੀਂ ਤਾਂ ਕਹਿ ਰਹੇ ਸੀ ਕਿ ਇਹ ਗਹਿਣੇ ਲੋਕਰ 'ਚ ਰੱਖੇ ਆ, ਇਹ ਗਹਿਣੇ ਤਾਂ ਘਰ ਹੀ ਰੱਖੇ ਸੀ। ਕੋਈ ਗੱਲ ਨਹੀਂ, ਹੁਣ ਮੈਨੂੰ ਮੇਰੇ ਗਹਿਣੇ ਮਿਲ ਗਏ ਆ, ਤੁਸੀਂ ਕੁੜੀ ਨੂੰ ਆਪਣੇ ਗਹਿਣੇ ਦੇ ਦੇਵੋ, ਕਿਉਂਕਿ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਬਹੂ ਦੇ ਪੇਕਿਆਂ ਤੋਂ ਆਏ ਹੋਏ ਗਹਿਣੇ ਆਪਣੀ ਕੁੜੀ ਨੂੰ ਵਿਆਹ 'ਚ ਦਿਓ।
ਆਪਣੇ ਪੇਕਿਆਂ ਤੋਂ ਮਿਲੇ ਗਹਿਣੇ ਹਰ ਕੁੜੀ ਨੂੰ ਪਿਆਰੇ ਹੁੰਦੇ ਆ, ਉਹਦੇ ਦਿਲ ਦੇ ਬਹੁਤ ਕਰੀਬ ਹੁੰਦੇ ਆ। ਸਹੁਰਿਆਂ ਵੱਲੋਂ ਦਿੱਤੇ ਗਏ ਗਹਿਣੇ ਤਾਂ ਤੁਸੀਂ ਵਾਪਸ ਲੈ ਸਕਦੇ ਹੋ, ਪਰ ਪੇਕਿਆਂ ਦੇ ਗਹਿਣੇ ਤੁਸੀਂ ਨਹੀਂ ਰੱਖ ਸਕਦੇ। ਪਰ ਇਹਨਾਂ 'ਚ ਕੁਝ ਤਾਂ ਨਕਲੀ ਆ, ਤੇ ਤੂੰ ਉਹ ਨਕਲੀ ਗਹਿਣੇ ਲੈ ਜਾ ਤੇ ਅਸਲੀ ਗਹਿਣੇ ਦੇ ਜਾ, ਮੈਂ ਆਪਣੇ ਕੋਲ ਸੁਰੱਖਿਅਤ ਰੱਖ ਲਵਾਂਗੀ, ਦੀਪਾ ਦੀ ਸੱਸ ਨੇ ਕਿਹਾ। ਮੰਮੀ ਜੀ, ਇਹਨਾਂ ਵਿੱਚੋਂ ਇੱਕ ਵੀ ਗਹਿਣਾ ਨਕਲੀ ਨਹੀਂ ਆ, ਸਾਰੇ ਅਸਲੀ ਆ। ਮੈਂ ਖੁਦ ਖਰੀਦੇ ਆ ਤੇ ਹੁਣ ਕੁੜੀ ਦੇ ਵਿਆਹ 'ਚ ਮੈਂ ਆਪਣੇ ਹੀ ਗਹਿਣੇ ਪਾਉਂਗੀ, ਨਕਲੀ ਗਹਿਣੇ ਨਹੀਂ, ਨਾ ਹੀ ਕਿਸੇ ਕੋਲੋਂ ਮੰਗ ਕੇ ਪਾਉਂਗੀ। ਓਹੋ, ਤਾਂ ਅੱਛਾ, ਤੂੰ ਚਲਾਕੀ ਨਾਲ ਆਪਣੇ ਗਹਿਣੇ ਵਾਪਸ ਲੈ ਲਏ ਆ। ਆਪਣੀ ਸੱਸ ਨੂੰ ਝੂਠ ਬੋਲਦੇ ਹੋਏ, ਧੋਖਾ ਦਿੰਦੇ ਹੋਏ ਤੈਨੂੰ ਸ਼ਰਮ ਨਹੀਂ ਆਈ? ਤੇਰੀ ਮਾਂ ਨੇ ਇਹੋ ਤੈਨੂੰ ਇਹੋ ਸੰਸਕਾਰ ਦਿੱਤੇ ਆ? ਸੱਸ ਗੁੱਸੇ ਨਾਲ ਬੋਲੀ। ਹਾਂ ਮੰਮੀ ਜੀ, ਮੈਂ ਆਪਣੇ ਗਹਿਣੇ ਵਾਪਸ ਲੈ ਲਏ ਆ, ਕਿਉਂਕਿ ਤੁਸੀਂ ਵੀ ਮੈਨੂੰ ਝੂਠ ਹੀ ਬੋਲਿਆ ਸੀ, ਮੇਰੇ ਨਾਲ ਚਲਾਕੀ ਕੀਤੀ ਸੀ, ਮੈਨੂੰ ਧੋਖੇ ਵਿੱਚ ਰੱਖਿਆ। ਮੈਂ ਤਾਂ ਕੁਝ ਵੱਖਰਾ ਨਹੀਂ ਕੀਤਾ। ਮੇਰੀ ਮਾਂ ਨੇ ਤਾਂ ਮੈਨੂੰ ਬਹੁਤ ਵਧੀਆ ਸੰਸਕਾਰ ਦਿੱਤੇ ਆ, ਪਰ ਮੇਰੀ ਸੱਸ ਕੋਲੋਂ ਮੈਨੂੰ ਇਹੋ ਸਾਰਾ ਕੁਝ ਸਿੱਖਣ ਨੂੰ ਮਿਲਿਆ ਆ। ਦੀਪਾ ਦੇ ਮੂੰਹੋਂ ਇਹ ਗੱਲ ਸੁਣ ਕੇ ਉਹਦੀ ਸੱਸ ਚੁੱਪ ਹੋ ਗਈ। ਅੱਜ ਛੋਟੀ ਬਹੂ ਨੇ ਉਹਨੂੰ ਸੱਚ ਦਾ ਆਈਨਾ ਵਿਖਾ ਹੀ ਦਿੱਤਾ ਸੀ। ਉਹ ਚੁੱਪਚਾਪ ਆਪਣੇ ਕਮਰੇ 'ਚ ਗਈ ਤੇ ਵੱਡੀ ਬਹੂ ਦੇ ਪੇਕਿਆਂ ਤੋਂ ਮਿਲੇ ਗਹਿਣੇ ਵੀ ਉਹਨੂੰ ਵਾਪਸ ਦੇ ਦਿੱਤੇ ਤੇ ਬੋਲੀ, ਮੈਂ ਜਦੋਂ ਵਿਆਹ ਕੇ ਆਈ ਸੀ ਨਾ, ਤਾਂ ਤੇਰੀ ਦਾਦੀ ਸੱਸ ਨੇ ਮੇਰੇ ਕੋਲੋਂ ਮੇਰੇ ਗਹਿਣੇ ਲੈ ਲਏ ਸੀ। ਮੇਰੇ ਪੇਕਿਆਂ ਤੋਂ ਜਿਹੜੇ ਗਹਿਣੇ ਮੈਨੂੰ ਮਿਲੇ ਸੀ, ਉਹ ਮੈਨੂੰ ਬਹੁਤ ਪਿਆਰੇ ਸੀ। ਇੱਕ ਦਿਨ ਪਤਾ ਲੱਗਾ ਕਿ ਤੇਰੀ ਭੂਆ ਸੱਸ ਦੇ ਵਿਆਹ 'ਚ ਉਹ ਸਾਰੇ ਗਹਿਣੇ ਉਹਨੂੰ ਦੇ ਦਿੱਤੇ ਆ। ਉਸ ਦਿਨ ਮੈਂ ਬਹੁਤ ਰੋਈ ਸੀ। ਉਹ ਗਹਿਣੇ ਮੇਰੀ ਮਾਂ ਦੀ ਨਿਸ਼ਾਨੀ ਸੀ, ਜਿਹੜੇ ਉਹਨਾਂ ਨੇ ਮੇਰੇ ਲਈ ਬਣਵਾਏ ਸੀ। ਮੈਂ ਉਹੀ ਸਾਰਾ ਕੁਝ ਆਪਣੀਆਂ ਬਹੂਆਂ ਦੇ ਨਾਲ ਕਰ ਰਹੀ ਸੀ। ਮੈਂ ਆਪਣੇ ਦਿਨ ਭੁੱਲ ਗਈ। ਤੁਸੀਂ ਦੋਵੇਂ ਹਜੇ ਆਪਣੇ ਪੇਕਿਆਂ ਦੇ ਗਹਿਣੇ ਪਾ ਲਓ, ਪਰ ਵਿਆਹ ਤੋਂ ਬਾਅਦ ਮੈਂ ਤੁਹਾਨੂੰ ਸਹੁਰਿਆਂ ਦੇ ਗਹਿਣੇ ਵੀ ਬਣਵਾ ਕੇ ਦੇ ਦੇਵਾਂਗੀ, ਜਿਹੜੇ ਮੈਂ ਕੁੜੀ ਨੂੰ ਦੇ ਦਿੱਤੇ ਆ। ਬਹੂ ਦਾ ਤਾਂ ਨਾ ਸਿਰਫ ਪੇਕਿਆਂ ਦੇ ਗਹਿਣਿਆਂ ਤੇ ਹੱਕ ਹੁੰਦਾ ਆ, ਬਲਕਿ ਸਹੁਰਿਆਂ ਵੱਲੋਂ ਮਿਲੇ ਗਹਿਣਿਆਂ ਤੇ ਵੀ ਪੂਰਾ ਹੱਕ ਹੁੰਦਾ ਆ। ਆਪਣੀ ਸੱਸ ਦੀ ਗੱਲ ਸੁਣ ਕੇ ਦੋਵੇਂ ਬਹੂਆਂ ਖੁਸ਼ ਹੋ ਗਈਆਂ। ਦੀਪਾ ਨੇ ਆਪਣੀ ਮਾਂ ਨੂੰ ਫੋਨ ਕੀਤਾ, ਮਾਂ, ਮੈਨੂੰ ਮੇਰੇ ਗਹਿਣੇ ਮਿਲ ਗਏ ਆ, ਤੇ ਉਹਨੇ ਸਾਰੀ ਗੱਲ ਉਹਨਾਂ ਨੂੰ ਦੱਸੀ। ਹੁਣ ਤੁਸੀਂ ਮੇਰੇ ਲਈ ਉਹ ਨੌ ਲੱਖਾ ਹਾਰ ਨਾ ਲਿਆਇਓ। ਜਦੋਂ ਤੁਸੀਂ ਤੇ ਭਾਬੀ ਵਿਆਹ 'ਚ ਆਓ ਤਾਂ ਉਹ ਨੌ ਲੱਖਾ ਹਾਰ ਭਾਬੀ ਦੇ ਗਲ 'ਚ ਸੱਜਣਾ ਚਾਹੀਦਾ ਆ।
ਤੇ ਹਾਂ ਮਾਂ, ਮੈਂ ਇੱਕ ਗੱਲ ਤੁਹਾਨੂੰ ਹੋਰ ਕਹਿਣਾ ਚਾਹੂੰਗੀ ਕਿ ਤੁਸੀਂ ਆਪਣੇ ਗਹਿਣੇ ਭਾਬੀ ਨੂੰ ਦੇ ਕੇ ਕੋਈ ਗਲਤੀ ਨਹੀਂ ਕੀਤੀ। ਇਹਨਾਂ ਗਹਿਣਿਆਂ ਤੇ ਭਾਬੀ ਦਾ ਪੂਰਾ ਹੱਕ ਆ। ਤੁਸੀਂ ਭਾਬੀ ਨੂੰ ਪਿਆਰ ਦਿਓਗੇ, ਉਹਨਾਂ ਤੇ ਵਿਸ਼ਵਾਸ ਕਰੋਗੇ, ਤਾਂ ਹੀ ਤਾਂ ਉਹ ਤੁਹਾਡਾ ਦਿਲ ਤੋਂ ਸਤਿਕਾਰ ਕਰੂਗੀ। ਆਪਣੀ ਕੁੜੀ ਦੀਆਂ ਸਮਝਦਾਰੀ ਵਾਲੀਆਂ ਗੱਲਾਂ ਸੁਣ ਕੇ ਮਾਂ ਵੀ ਮੁਸਕਰਾ ਪਈ ਤੇ ਆਪਣੀ ਬਹੂ ਦੇ ਨਾਲ ਵਿਆਹ ਵਿੱਚ ਜਾਣ ਲਈ ਤਿਆਰੀ ਕਰਨ ਲੱਗੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।